ਪੰਜਾਬ ਦਾ ਸਭ ਤੋਂ ਸੋਹਣਾ ਪਿੰਡ ਦੇਖ ਸਕਦੇ ਹੋ, ਪਿੰਡ ਦੇ ਵਿੱਚ ਝੀਲ ਵੀ ਬਣਾਈ ਗਈ ਹੈ ਸਪੈਸ਼ਲ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪੰਜਾਬ ਦੇ ਸਭ ਤੋਂ ਸੋਹਣੇ ਪਿੰਡ ਦੇ ਵਿੱਚ। ਪਿੰਡ ਦੇਖਿਓ ਤੁਸੀਂ, ਕਮਾਲ ਮੰਨ ਜਾਓਗੇ। ਪਿੰਡ ਦਾ ਸੋਹਣਾਪਣ ਦੇਖ ਕੇ ਲੱਗਦਾ ਵੀ ਇਸ ਪਿੰਡ ਦੇ ਵਿੱਚ ਵਾਕਈ ਕੋਈ ਤਰਨਾਟ, ਵਾਕਈ ਜਿਹੜਾ ਸਿਸਟਮ ਹੈ, ਜੋ ਪੰਚਾਇਤ ਹੈ, ਵਾਕਈ ਬੰਦੇ ਹੈਗੇ ਨੇ ਜਿਨ੍ਹਾਂ ਨੇ ਪਿੰਡ ਦੇ ਕੜਿੱਲ ਕੱਢੇ ਪਏ ਨੇ। ਬਹੁਤ ਹੀ ਖੂਬਸੂਰਤ ਪਿੰਡ ਹੈ, ਬਹੁਤ ਹੀ ਜ਼ਿਆਦਾ ਸੋਹਣਾ। ਜਦੋਂ ਪਿੰਡ ਦੇ ਵਿੱਚ ਐਂਟਰ ਕਰਦੇ ਆ ਨਾ, ਉੱਥੋਂ ਪਤਾ ਲੱਗਦਾ ਕਿ ਹਾਂ, ਜਿਹੜੀ ਇੱਥੋਂ ਦੀ ਪੰਚਾਇਤ ਆ ਜਾਂ ਮੋਹਤਬਰ ਬੰਦੇ ਨੇ, ਵਾਕਈ ਯਾਰ ਬੰਦੇ ਤਰਨਾਟ ਨੇ। ਦੋਸਤੋ, ਪੰਜਾਬ ਦਾ ਇਹ ਪਿੰਡ ਹੈ ਜਿਸ ਦਾ ਨਾਮ ਹੈ ਸੱਕਾਂ ਵਾਲੀ। ਸੋ ਅੱਜ ਸੱਕਾਂ ਵਾਲੀ ਪਿੰਡ ਦੇ ਵਿੱਚ ਪਹੁੰਚੇ ਆ। ਇਹ ਪਿੰਡ ਦਾ ਸਕੂਲ ਹੈ ਜੀ ਸਾਹਮਣੇ, ਸਰਕਾਰੀ ਸਕੂਲ। ਤੇ ਆ ਤੁਸੀਂ ਰੋਡ ਦੇਖੋਗੇ, ਤੁਸੀਂ ਗਲੀਆਂ ਦੇਖੋਗੇ, ਤੁਸੀਂ ਚੌਂਕ ਦੇਖੋਗੇ, ਮਤਲਬ ਹਰ ਇੱਕ ਚੀਜ਼ ਦੇ ਉੱਤੇ ਪੂਰੀ ਰੀਝ ਲਾ ਲਾ ਕੇ ਬਣਾਇਆ ਗਿਆ। ਕੱਲੀ ਕੱਲੀ ਇਹ ਨਹੀਂ ਹੈ ਵੀ ਇੱਕ ਥਾਂ ਤੇ ਰੀਝ ਲਾਤੀ, ਥਾਂ ਥਾਂ ਦੇ ਉੱਤੇ ਰੀਝ ਲੱਗੀ ਤੁਹਾਨੂੰ ਮਿਲੂਗੀ। ਪਿੰਡ ਦੇ ਵਿੱਚ ਜਦੋਂ ਆਉਂਗੇ ਨਾ, ਤੁਹਾਨੂੰ ਲੱਗੇਗਾ ਕਿ ਵਾਕਈ ਯਾਰ ਕਿਸੇ ਪਿੰਡ ਦੇ ਵਿੱਚ ਆਏ ਆ ਤੇ ਵਾਕਈ ਇਸ ਪਿੰਡ ਦੀ ਜਿਹੜੀ ਪੰਚਾਇਤ ਆ ਜਾਂ ਮੋਹਤਬਰ ਬੰਦੇ ਨੇ, ਉਹਨਾਂ ਦੀ ਵਾਕਈ ਸੋਹਣੀ ਸੋਚ ਹੈ ਪਿੰਡ ਦੇ ਪ੍ਰਤੀ। ਦੋਸਤੋ, ਕਹਿੰਦੇ ਚੰਡੀਗੜ੍ਹ ਤੋਂ ਵੀ ਬੱਸਾਂ ਭਰ ਭਰ ਕੇ ਆਉਂਦੀਆਂ ਨੇ ਇਸ ਪਿੰਡ ਨੂੰ ਦੇਖਣ ਵਾਸਤੇ। ਦੂਰੋਂ ਦੂਰੋਂ ਦੋ ਲੋਕ ਆਉਂਦੇ ਨੇ, ਚੰਡੀਗੜ੍ਹ ਤੱਕ ਦੇ ਲੋਕ, ਜਿਹੜੇ ਚੰਡੀਗੜ੍ਹ ਨੂੰ ਖੂਬਸੂਰਤੀ ਦਾ ਥੰਮ ਮੰਨਿਆ ਜਾਂਦਾ, ਪਰ ਉਹ ਖੂਬਸੂਰਤੀ ਦੇ ਥੰਮ ਵਾਲੇ ਵੀ ਇਸ ਪਿੰਡ ਨੂੰ ਦੇਖਣ ਆਉਂਦੇ ਨੇ। ਇਸ ਪਿੰਡ ਨੇ ਉਹਨਾਂ ਨੂੰ ਵੀ ਦੇਖਣ ਤੇ ਮਜਬੂਰ ਕਰਤਾ। ਤੁਸੀਂ ਹਿਸਾਬ ਲਾ ਸਕਦੇ ਹੋ ਵੀ ਕਿੰਨਾ ਸੋਹਣਾ ਪਿੰਡ ਹੋਊਗਾ। ਆ ਜਾਓ ਆਪਾਂ ਪਿੰਡ ਦਾ ਇਹ ਗਰਾਊਂਡ ਹੈ ਜੀ, ਇਹ ਵੀ ਤੁਹਾਨੂੰ ਦਿਖਾਵਾਂਗੇ ਤੇ ਨਾਲ ਹੀ ਝੀਲ ਬਣੀ ਹੋਈ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ। ਆਜੋ ਚੰਗੀ ਤਰ੍ਹਾਂ ਦੇਖ ਲਓ ਕੱਲੀ ਕੱਲੀ ਚੀਜ਼। ਵੀਡੀਓ ਥੋੜੀ ਜਿਹੀ ਲੰਬੀ ਤਾਂ ਹੋ ਸਕਦੀ ਹੈ, ਪਰ ਤੁਹਾਨੂੰ ਤੁਹਾਡੇ ਦਿਲ ਨੂੰ ਸਕੂਨ ਨਾ ਦੇਵੇ ਇਹ ਨਹੀਂ ਹੋ ਸਕਦਾ। ਆਜੋ ਜੀ, ਆਪਾਂ ਤੁਹਾਨੂੰ ਪੂਰਾ ਦਿਖਾਵਾਂਗੇ, ਪਿੰਡ ਦਾ ਕੱਲਾ ਕੱਲਾ ਦ੍ਰਿਸ਼ ਦਿਖਾਵਾਂਗੇ। ਜਿਵੇਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿ ਕਿਸ ਤਰ੍ਹਾਂ ਦਾ ਜਿਹੜਾ ਇਹਦਾ ਦ੍ਰਿਸ਼ ਹੈ, ਕਿਸ ਤਰ੍ਹਾਂ ਇਹ ਗੱਲਬਾਤ ਜਿਹੜੀ ਘੈਂਟ ਬਣਾਈ ਗਈ ਹੈ। ਆਜੋ ਆਪਾਂ ਤੁਹਾਨੂੰ ਅੱਗੇ ਵੀ ਲੈ ਕੇ ਚੱਲਦੇ ਹਾਂ। ਦੇਖੋ, ਪਹਿਲਾਂ ਤਾਂ ਤੁਸੀਂ ਦਰਖਤ ਦੇਖੋ ਹਨਾ, ਕਿਸ ਪਿੰਡ ਦੇ ਵਿੱਚ ਖਜੂਰਾਂ ਲਾਉਣੀਆਂ ਤੇ ਇਹ ਚੀਜ਼ ਬਣਾਉਣੀ ਇਸ ਤਰ੍ਹਾਂ ਦਾ ਹਨਾ। ਇੱਕ ਇਹ ਇਹ ਦੂਜੇ ਪਾਸੋਂ ਦਿਖਾ ਰਹੇ ਹਾਂ ਜੀ ਤੁਹਾਨੂੰ, ਇਹ ਦੂਸਰੀ ਸਾਈਡ ਆ ਗਈ। ਇਹ ਆ ਗਈ ਜੀ ਝੀਲ। ਪਿੰਡਾਂ ਦੇ ਵਿੱਚ ਟੋਬੇ ਆਮ ਹੁੰਦੇ ਨੇ, ਇਹਨਾਂ ਨੇ ਟੋਬੇ ਨੂੰ ਝੀਲ ਦਾ ਰੂਪ ਦਿੱਤਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਝੀਲ ਦਾ ਰੂਪ ਦਿੱਤਾ, ਕਿਸ ਤਰ੍ਹਾਂ ਗਲੀਆਂ ਨਾਲੀਆਂ, ਕਿਸ ਤਰ੍ਹਾਂ ਮਤਲਬ ਕੱਲੀ ਕੱਲੀ ਚੀਜ਼ ਤੇ ਰੀਝ ਲਾਈ ਹੋਈ ਹੈ। ਦੇਖੋ, ਪਿੰਡ ਦੇ ਵਿੱਚ ਇੱਕ ਉਹ ਬਣਾਉਣੀ, ਮਤਲਬ ਝੀਲ ਬਣਾਉਣੀ ਹੈ ਨਾ, ਤੇ ਉਸ ਤਰ੍ਹਾਂ ਦੀ ਸੋਚ ਰੱਖਣੀ, ਉਹ ਚੀਜ਼ ਨੂੰ ਉਸ ਉਸ ਸੋਚ ਨੂੰ ਲੈ ਕੇ ਚੱਲਣਾ, ਉਹ ਚੀਜ਼ ਨੂੰ ਬਣਾ ਕੇ ਦਿਖਾਉਣਾ, ਬਹੁਤ ਵੱਡੀਆਂ ਗੱਲਾਂ ਹੁੰਦੀਆਂ ਨੇਗੀਆਂ। ਇਹ ਹੈ ਜੀ ਸੱਥ। ਪਿੰਡ ਦੇ ਵਿੱਚ ਸੱਥਾਂ ਵੀ ਹੁੰਦੀਆਂ ਨੇ। ਸੱਥ ਹੈ ਸਪੈਸ਼ਲ, ਉੱਪਰ ਪਰਛਾਵਾਂ, ਥੱਲੇ ਬਾਬੇ ਤਾਂਸ ਖੇਡਣ, ਉਹਦੇ ਲਈ ਵੀ ਮਤਲਬ ਪੂਰਾ ਬਹੁਤ ਵਧੀਆ। ਤੇ ਨਾਲ ਹੀ ਇੱਕ ਖੂਹ ਬਣਾਇਆ ਗਿਆ ਤੇ ਇਹ ਖੂਹ ਠੀਕ ਹੈ, ਪਰ ਇੱਕ ਬਹੁਤ ਸੋਹਣੀ ਇੱਕ ਕਲਾਕ੍ਰਿਤੀ ਦਿਖਾਈ ਗਈ ਹੈ, ਇੱਕ ਬਹੁਤ ਸੋਹਣਾ ਦ੍ਰਿਸ਼ ਜਿਹੜਾ ਅੱਖਾਂ ਨੂੰ ਮਨਮੋਹਕ ਦ੍ਰਿਸ਼ ਦ੍ਰਿਸ਼ ਆਪਾਂ ਕਹਿ ਦਈਏ, ਉਹ ਪੈਦਾ ਹੁੰਦਾ ਤੇ ਉਹ ਆਪਾਂ ਦੇਖਣ ਨੂੰ ਉਹ ਚੀਜ਼ ਮਿਲਦੀ ਹੈ। ਨਹੀਂ ਆਮ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ, ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਜੋ ਆਪਾਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਕਿਸੇ ਮੋਹਤਬਰ ਬੰਦੇ ਨਾਲ, ਜਿਹੜਾ ਆਪਾਂ ਨੂੰ ਇਸ ਪਿੰਡ ਦੇ ਬਾਰੇ ਪੂਰੀ ਜਾਣਕਾਰੀ ਦੇਵੇ। ਤੇ ਦੋਸਤੋ, ਇਹ ਪਿੰਡ ਦੇ ਲੋਕਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਾਂ ਦਊਂਗਾ ਕਿ ਤੁਹਾਨੂੰ ਇਸ ਤਰ੍ਹਾਂ ਦੀ ਸੋਚ ਰੱਖਣ ਵਾਲਾ ਸਰਪੰਚ ਮਿਲ ਗਿਆ।
ਹੋਰ ਬਾਬਾ ਜੀ, ਠੀਕ ਹੋ?
ਹਾਂਜੀ।
ਅੱਛਾ ਬਾਬਾ ਜੀ, ਜਿਹੜਾ ਇਹ ਪਾਰਕ ਬਣਿਆ ਹੋਇਆਗਾ ਤੇ ਇਹ ਕਿੰਨਾਂ ਨੇ ਬਣਵਾਇਆ ਸੀ?
ਹਾਂਜੀ, ਪਾਰਕ ਕਿਹਨਾਂ ਨੇ ਬਣਾਇਆ ਸੀ?
ਹਾਂਜੀ।
ਠੀਕ ਹੈ, ਸਵਾਲ ਕਰੋ, ਦੱਸ ਦਿੰਦਾ।
ਹਾਂਜੀ।
ਪਹਿਲਾਂ ਤਾਂ ਤੁਸੀਂ ਆਪਦਾ ਪਿੰਡ ਦੱਸੋ ਕਿੱਥੋਂ ਆਏ ਆ। ਜੀ ਆਇਆਂ ਨੂੰ, ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡੇ ਆਉਣ ਤੋਂ।
ਅਸੀਂ ਆਏ ਹਾਂ ਬਾਬਾ ਜੀ ਮਾਨਸੇ ਤੋਂ। ਠੀਕ ਹੈ ਜੀ।
ਇਹ ਜੀ ਬਾਦਲ ਸਰਕਾਰ ਦੀ ਦੇਣ ਆ।
ਅੱਛਾ ਜੀ।
ਸੋਚ ਸਮਝ ਮੁੰਡਿਆਂ ਨੇ ਹਾਂ ਹੂੰ ਕੀਤੀ ਆ। ਚਰਨਜੀਤ ਸੰਧੂ ਸਰਦਾਰ, ਸੋਚ ਉਹਦੀ ਆ।
ਅੱਛਾ। ਅੱਛਾ।
ਅੱਧੀ ਨਕਸ਼ੇ ਤੇ ਸਲਾਹ ਇੱਥੇ ਆਪਣੀ ਚੱਲੀ।
ਅੱਛਾ, ਕੌਣ ਸੀ ਮਤਲਬ ਉਹ?
ਚਰਨਜੀਤ ਸਰਪੰਚ।
ਅੱਛਾ, ਪਿੰਡ ਦਾ ਸਰਪੰਚ ਸੀਗਾ।
ਹੋਰ।
ਅੱਛਾ ਅੱਛਾ, ਕਿੰਨੇ ਕ ਟਾਈਮ ਹੋ ਗਿਆ ਬਾਬਾ ਜੀ ਬਣੇ ਨੂੰ?
ਇਹਨੂੰ ਬਣੇ ਨੂੰ ਅੱਠ ਤੋਂ ਲੈ ਕੇ ਪੰਦਰਾਂ ਸੋਲਾਂ ਹੀ ਤਿਆਰ ਹੋ ਗਿਆ ਸੀ। ਤੇਰਾਂ ਤੇਰਾਂ ਚੌਦਾਂ ਚੋਂ ਲਿਖਿਆ ਨਹੀਂ ਪਿਆ ਉੱਤੇ।
ਅੱਛਾ, ਤੇਰਾਂ ਚੌਦਾਂ ਚ ਤਿਆਰ ਹੋ ਗਿਆ ਸੀ,
ਹਾਂ,
ਕੈ ਸਾਲ ਲੱਗ ਗਏ ਸੀਗੇ ਬਣਨ ਚ?
ਉਦਘਾਟਨ ਪੰਦਰਾਂ ਚ ਹੋਇਆ।
ਇਹਨੂੰ ਚਾਰ ਸਾਲ ਲੱਗ ਗਏ ਸਾਨੂੰ।
ਕੱਲੇ ਉਹਨੂੰ ਚਾਰ ਸਾਲ ਲੱਗ ਗਏ ਸੀਗੇ।
ਹਾਂ, ਇਹਨੂੰ
ਆ ਪੂਰਾ ਪਾਰਕ ਤਿਆਰ ਹੋਣ ਤੇ ਕਿੰਨੇ ਲੱਗੇ?
ਇਹ ਵੀ ਤੁਹਾਨੂੰ ਦੱਸ ਦਿੰਦੇ ਨਾ, ਸਵਾਲ ਜਿਵੇਂ ਜਿਵੇਂ ਕਰੋਗੇ ਉਵੇਂ ਦੱਸੂਗਾ।
ਹਾਂਜੀ, ਠੀਕ ਹੈ ਜੀ,
ਇਹਨੂੰ ਲੱਗ ਗਏ ਚਾਰ ਸਾਲ ਤੇ ਇਹ ਬਣਾਉਂਦਾ ਬਣਾਉਂਦਾ ਇਹ ਛੱਪੜ ਲੀਕਿਆ ਸਭ ਤੋਂ ਪਹਿਲਾਂ।
ਠੀਕ ਹੈ ਜੀ। ਝੀਲ ਨੂੰ ਯਾਨੀ ਝੀਲ। ਅੱਛਾ ਅੱਛਾ, ਪਹਿਲਾਂ ਛੱਪੜ ਲਿਖਿਆ। ਹੂੰ,
ਹਾਂ, ਉਹ ਪਸ਼ੂਆਂ ਵਾਸਤੇ ਆ ਨੱਕੇ ਬਣੇ।
ਠੀਕ ਹੈ ਜੀ।
ਤੇ ਜਦੋਂ ਕਿਸ਼ਤੀਆਂ ਲਿਆ ਛੱਡੀਆਂ ਤੇ ਇੱਥੇ ਪਬਲਿਕ ਵੇਖਣ ਆ ਗਈ, ਇੰਨੇ ਕੁ ਬੂਟੇ ਲਾ ਤੇ ਬੂਟੇ ਲਾ ਤੇ ਪਬਲਿਕ ਆ ਗਈ ਇਹਨੂੰ ਵੇਖਣ।
ਹਾਂ, ਅੱਛਾ, ਹਾਂ
ਫਿਰ ਉਹ ਰਜਿਸਟਰ ਹੁੰਦਾ ਸੀ ਮੇਰੇ ਕੋਲ, ਉਹ ਲਿਖਾ ਲੈਂਦਾ ਵਿਚਾਰ ਉਹਨਾਂ ਦੇ, ਜੋ ਬੱਸਾਂ ਭਰ ਭਰ ਕੇ ਆਈਆਂ ਲੁਧਿਆਣਿਆਂ ਤੋਂ, ਪਰਿਵਾਰ ਦਾ ਪਰਿਵਾਰ, ਉਹ ਆਂਦੇ ਵੀ ਆਪਦਾ ਛੱਪੜ ਬਣਾਓ ਹੋਰ ਕਿਤੇ ਤੇ ਇਹ ਝੀਲ ਹੀ ਰਹਿਣ ਦਿਓ ਇਕੱਲੀ।
ਹਾਂ, ਅੱਛਾ ਅੱਛਾ,
ਮੈਂ ਇਹਨੂੰ ਸਰਪੰਚ ਨੂੰ ਵਿਖਾ ਦਿੰਦਾ ਇਹ ਮਹੀਨੇ ਦੋ ਮਹੀਨਿਆਂ ਤੋਂ ਰਜਿਸਟਰ, ਫਿਰ ਉਹ ਰਲ ਕੇ ਉਹ ਬੰਦ ਕਰਤੇ।
ਹਾਂ, ਠੀਕ ਹੈ।
ਇਹ ਨੌ ਮਹੀਨਿਆਂ 'ਚ ਪਾਰਕ ਤੇ ਪਿੰਡ ਅੱਗੇ ਇਲੈਕਸ਼ਨ ਆ ਗਿਆ ਸੀਗਾ, ਜਦੋਂ ਬਾਦਲ ਸਰਕਾਰ ਰੋਜੀ ਵਰਕਨ ਦੀ ਐਮ ਐਲ ਏ ਬਣਿਆ।
ਅੱਛਾ ਅੱਛਾ, ਠੀਕ ਹੈ ਜੀ।
ਇਹਨੂੰ ਸਾਨੂੰ ਨੌ ਮਹੀਨਿਆਂ 'ਚ ਪਿੰਡ ਤੇ ਪਾਰਕ ਕੱਢਿਆ। ਵੇਲਾ ਕਿੰਨਾ ਕੁ ਟਾਈਮ ਹੁੰਦਾ, ਬਹੁਤ ਇਹਨਾਂ ਦਾ ਗਟਕਾ ਪਾਇਆ ਪਿੰਡ ਦੇ ਵਿੱਚ।
ਅੱਛਾ, ਬਹੁਤ, ਹਾਂ ਬਿਲਕੁਲ, ਠੀਕ ਹੈ।
ਕਿਤੇ ਵੀ ਕਾਣੋ ਨਹੀਂ ਕੀ ਛੱਡੀ, ਕੋਈ ਕਾਹਲ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ।
ਹਾਂ,
ਇਹ ਨੌ ਮਹੀਨਿਆਂ 'ਚ ਪਿੰਡ ਤੇ ਪਾਰਕ ਤਿਆਰ ਕੀਤਾ
ਤਿਆਰ ਕਰਤਾ। ਠੀਕ ਹੈ ਜੀ। ਪੂਰੇ ਪਿੰਡ ਦੇ ਵਿੱਚ ਜਿਵੇਂ ਦਰਖਤ ਵਗੈਰਾ ਲੱਗੇ ਨੇ।
ਪੂਰੇ। ਹਾਂ, ਇਹਦੇ ਤੇ ਵੀਹ ਪੱਚੀ ਲੱਖ ਰੁਪਈਆ ਲੱਗਿਆ ਇਹਦੇ ਤੇ। ਆਰਡਰ ਲੇਬਰ ਸੀ, ਲੇਬਰ ਹੀ ਪਤਾ ਨਹੀਂ ਇੰਨੇ ਲਿਆਂਦੇ ਸੀ, ਠੇਕੇਦਾਰ ਲਿਆਂਦੇ ਸੀ ਥਾਂ ਥਾਂ ਤੇ ਵੀ ਇਲੈਕਸ਼ਨ ਤੋਂ ਪਹਿਲਾਂ ਕੰਪਲੀਟ ਕਰਤਾ।
ਅੱਛਾ, ਹਾਂ, ਵੀ ਕਰ ਦਿਓ ਕੰਪਲੀਟ।
ਜਾਲੀਆਂ ਵਾਲੇ ਅੱਡ ਸੀ, ਇੰਨੀ ਲੇਬਰ ਲੱਗੀ ਸੀ ਤੇ ਇੱਕ ਮਹੀਨਾ ਇਲੈਕਸ਼ਨ ਤੋਂ ਪਹਿਲਾਂ ਇਹ ਕੰਪਲੀਟ ਕਰਤਾ ਸੀ।
ਅੱਛਾ, ਠੀਕ ਹੈ, ਠੀਕ ਹੈ ਜੀ। ਕੰਪਲੀਟ ਕਰਤਾ। ਹਾਂਜੀ,
ਅੱਛਾ ਬਾਬਾ ਜੀ, ਜਿਹੜੇ ਪਿੰਡ ਦੇ ਸਰਪੰਚ ਨੇ ਉਹ ਹੁਣ ਵੀ ਉਹੀ ਨੇ ਕਿ ਬਦਲ ਗਏ ਫਿਰ?
ਉਹ ਜੀ ਸਰਪੰਚ ਤਾਂ ਜੇ ਵੇਖੀਏ ਤਾਂ ਉਹੀ ਇਹਦਾ ਦੂਜਾ ਕਲਮ ਇਸੇ ਦੀ ਸੋਚ ਚੱਲੀ ਆ ਕੋਈ ਵੀ।
ਅੱਛਾ, ਵੀ ਨਾਮ ਬਦਲ ਗਿਆ ਸਰਪੰਚ ਦਾ, ਹੋਰ ਹੋ ਗਿਆ।
ਹਾਂ, ਇਹਦਾ ਫੁਰਮੈਨ ਐਂਦ ਕੀ ਸੋਚ ਸਮਝ ਇਸੇ ਇਸੇ ਦੀ ਚੱਲੀ, ਮੁਕਾ ਕਰ ਤੂੰ।
ਠੀਕ ਹੈ ਜੀ,
ਹਾਂ
ਠੀਕ ਹੈ ਬਾਬਾ ਜੀ, ਸ਼ੁਕਰੀਆ ਜੀ।
ਸ਼ੁਕਰੀਆ।
ਹਾਂ, ਬਹੁਤ।